ਸਾਧ ਸੰਗਤ ਜੀ, ਤਿੰਨ ਪ੍ਰਕਾਰ ਦੇ ਕਰਮ ਹੁੰਦੇ ਨੇ: ਪਰਾਲਬਧ ਕਰਮ, ਸੰਚਿਤ ਕਰਮ, ਕਿਰੇਮਾਨ ਕਰਮ। ਇਹਨੂੰ ਸੌਖੇ ਤਰੀਕੇ ਨਾਲ ਸਮਝੀਏ, ਜਿਵੇਂ ਆਪਾਂ ਤੀਰ ਚਲਾ ਦਿੱਤਾ, ਇਹ ਹੈ ਪਰਾਲਬਧ ਕਰਮ। ਇਹਦਾ ਆਪਾਂ ਨੂੰ ਫਲ ਮਿਲਿਆ, ਸਰੀਰ ਮਿਲਿਆ, ਫਿਰ ਦੁੱਖ ਸੁੱਖ ਆਇਆ, ਸਰੀਰ ਨੂੰ ਬਿਮਾਰੀ ਲੱਗੀ ਜਾਂ ਸਰੀਰ ਤੰਦਰੁਸਤ ਹੈ। ਔਰ ਦੂਸਰਾ ਸੰਚਿਤ ਕਰਮ, ਇਹਨੂੰ ਇਸ ਤਰ੍ਹਾਂ ਸਮਝੀਏ ਵੀ ਜਿਸ ਤਰ੍ਹਾਂ ਆਪਾਂ ਹਜੇ ਤੀਰ ਚਲਾਇਆ ਨਹੀਂ, ਤੀਰ ਹਜੇ ਪੱਥੇ ਦੇ ਵਿੱਚ ਨੇ, ਇਹਨਾਂ ਆਪਾਂ ਨੂੰ ਹਜੇ ਫਲ ਦੇਣਾ। ਔਰ ਤੀਸਰਾ ਕਿਰੇਮਾਨ ਕਰਮ, ਇਹਨੂੰ ਇਸ ਤਰੀਕੇ ਨਾਲ ਸਮਝੀਏ ਵੀ ਤੀਰ ਨੂੰ ਆਪਾਂ ਧਨੁੱਖ ਦੇ ਨਾਲ ਜੋੜ ਦਿੱਤਾ, ਹੁਣ ਤੀਰ ਆਪਾਂ ਚਲਾਉਣਾ ਵਾ, ਇਹ ਦੇਖਣਾ ਆਪਾਂ ਕਿੱਧਰ ਨੂੰ ਚਲਾਉਣਾ। ਭਾਵ ਆਪਾਂ ਹੁਣ ਚੰਗਾ ਕਰਮ ਕਰਨਾ ਕਿ ਮਾੜਾ ਕਰਮ ਕਰਨਾ। ਚੰਗਾ ਕਰਮ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਕੇ ਨਾਮ ਜਪਣਾ, ਸੇਵਾ ਕਰਨੀ, ਸਿਮਰਨ ਕਰਨਾ, ਪਰਉਪਕਾਰ ਕਰਨਾ, ਦਾਨ ਪੁੰਨ ਕਰਨਾ, ਦੂਸਰੇ ਦਾ ਭਲਾ ਕਰਨਾ। ਔਰ ਮੰਦ ਕਰਮ, ਮਾੜਾ ਕਰਮ, ਭਾਵ ਇਹਦੇ ਤੋਂ ਆਪੋਜ਼ਿਟ, ਭਾਵ ਨਾਮ ਨਹੀਂ ਜਪਣਾ, ਸੇਵਾ ਨਹੀਂ ਕਰਨੀ, ਦੂਸਰੇ ਦਾ ਭਲਾ ਨਹੀਂ ਕਰਨਾ, ਦੂਸਰੇ ਦਾ ਨੁਕਸਾਨ ਚਾਹੁਣਾ, ਨਸ਼ੇ ਕਰਨੇ, ਜੀਵ ਘਾਤ ਕਰਨੀ।